ਅਕਾਲ ਜੀ, ਅਰਦਾਸ ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਭੈਣਾਂ ਲਈ ਲੈ ਕੇ ਆਏ ਹਾਂ ਬਹੁਤ ਹੀ ਜ਼ਿਆਦਾ ਸੋਹਣੇ Hand work ਦੇ ਸੂਟ, ਜਿਹੜੇ ਕਿ ਪਾਰਟੀ ਵੀਅਰ ਰਹਿਣਗੇ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਹੈ ਜਿਹੜੇ ਸਾਡੇ ਤੋਂ ਬਿਲਕੁਲ ਵਾਜਬ ਰੇਟ ਤੇ ਰੈਡੀ ਕਰਵਾ ਸਕਦੇ ਹੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। 2500 ਸਬਸਕ੍ਰਾਈਬਰ ਪੂਰੇ ਹੋਣ ਤੇ ਅਸੀਂ ਲੱਕੀ ਡਰਾਅ ਰੱਖਿਆ ਹੋਇਆ, ਉਹ 'ਚ ਤੁਹਾਡਾ ਜਿਹੜਾ ਫੋਨ ਨੰਬਰ ਹੈ ਸ਼ਾਮਲ ਕਰਾਂਗੇ, ਜੇਕਰ ਤੁਸੀਂ ਸਾਨੂੰ ਸਕਰੀਨਸ਼ਾਟ ਦਿੱਤੇ ਗਏ WhatsApp number ਤੇ ਭੇਜ ਦਿਓਗੇ। ਬਾਕੀ ਜਿਹੜੀਆਂ ਭੈਣਾਂ ਮੇਰੀ ਹੁਣ ਤੱਕ ਇੰਨੀ ਜ਼ਿਆਦਾ ਸਪੋਰਟ ਕਰ ਰਹੀਆਂ, ਸੂਟ ਵੀ ਤਿਆਰ ਕਰਵਾ ਰਹੀਆਂ, ਉਹਨਾਂ ਭੈਣਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਚਲੋ ਜੀ, ਫਿਰ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਸੋਹਣੇ ਸੋਹਣੇ ਸੂਟ ਵਿਖਾਉਂਦੇ ਹਾਂ ਤੁਹਾਨੂੰ Hand work ਦੇ। ਹਾਂਜੀ, ਵੀਡੀਓ ਦਾ ਤੁਸੀਂ ਪਹਿਲਾ ਸੂਟ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹਦਾ Hand work ਹੋਇਆ ਹੋਇਆ, ਬਿਲਕੁਲ ਸਾਰਾ ਫਰੰਟ ਸ਼ਰਟ ਦਾ ਪੂਰਾ ਹੈਵੀ ਲੁੱਕ ਦਾ ਪਾਰਟੀ ਵੀਅਰ ਸੂਟ ਹੈ ਜੀ। ਜੇ ਆਪਾਂ ਇਹਦੇ ਕਲਰ ਦੀ ਗੱਲ ਕਰੀਏ, ਬਹੁਤ ਹੀ ਜ਼ਿਆਦਾ ਸੋਹਣਾ ਪਿੰਕ ਪੀਚ ਜਿਹਾ ਕਲਰ ਹੈ ਇਹਦਾ। ਤੇ ਕੱਪੜਾ ਦੇ ਦੱਸੀਏ ਤੁਹਾਨੂੰ, ਇਹ ਹੈਗਾ ਸ਼ਿਮਰ ਦੇ ਵਿੱਚ, ਸ਼ਿਮਰ ਸਿਲਕ ਜਿਹੜੀ ਵਧੀਆ ਵਾਲੀ। ਪੂਰਾ ਵੇਖੋ ਇੱਥੋਂ ਘੇਰਾ ਬਣਿਆ ਹੋਇਆ ਤੇ ਸਫਾਈ ਤੁਸੀਂ ਨੇੜੇ ਤੋਂ ਵੇਖ ਸਕਦੇ ਹੋ। ਸਾਰਾ ਇੱਦਾਂ ਸੈਂਟਰ ਪੈਨਲ ਜਾਂਦਾ ਹੈ, ਵਿੱਚ ਬੂਟੀ ਦਿੱਤੀ ਹੋਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕੰਮ ਹੈ ਹੋਇਆ ਹੋਇਆ, ਮੋਤੀ ਦਾ, ਦਬਕੇ ਦਾ ਵੀ ਹੈ ਜੀ, ਨਾਲ ਥਰੈਡ ਵੀ ਯੂਜ਼ ਕੀਤਾ ਇਹ ਦੋ ਡਾਰਕ ਕਲਰ ਦਾ। ਜਿਹੜਾ ਸੂਟ ਦਾ ਕਲਰ ਹੈ ਬਹੁਤ ਹੀ ਜ਼ਿਆਦਾ ਸੋਹਣਾ, ਪੂਰਾ ਹੈਵੀ ਲੁੱਕ ਦਾ। ਇਸ ਤਰ੍ਹਾਂ ਸਾਰਾ ਘੇਰਾ ਫਰੰਟ ਕਮੀਜ਼ ਦਾ ਰੈਡੀ ਹੋਇਆ ਹੋਇਆ ਤੇ ਨਾਲ ਹੀ ਆਪਾਂ ਇਸ ਤਰ੍ਹਾਂ ਇਹਦੀ ਹੈਵੀ ਲੁੱਕ ਦੀ ਬਾਜੂ ਹੈ ਜੀ। ਸੇਮ ਇਸੇ ਤਰ੍ਹਾਂ ਹੈਵੀ ਲੁੱਕ ਦੇ ਹੀ ਆਪਾਂ ਪੈਂਟ ਪਲਾਜ਼ੋ ਰੈਡੀ ਕਰਵਾਇਆ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਇਸ ਤਰ੍ਹਾਂ ਦਾ ਚਾਰ ਥਾਈਂ ਆ ਜਾਊਗਾ ਜੀ। ਤੇ ਇਹ ਪੈਂਟ ਪਲਾਜ਼ੋ ਆ ਜਿਹੜਾ ਆਪਾਂ ਰੈਡੀ ਕਰਵਾਉਣਾ। ਜਦੋਂ ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕਰ ਲਿਆ, ਲੇਸਿਸ ਵਗੈਰਾ ਦੀ ਫਿਨਿਸ਼ਿੰਗ ਦੇ ਕੇ, ਤੇ ਸਟਿਚ ਹੋਇਆ ਸੂਟ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਣਾ। ਇਹ ਸੂਟ ਅਸੀਂ ਸਟਿਚ ਹੋਣ ਭੇਜਣੇ ਸੀ, ਮੈਂ ਕਿਹਾ ਪਹਿਲਾਂ ਭੈਣਾਂ ਨੂੰ ਆਪਾਂ ਵੀਡੀਓ ਬਣਾ ਕੇ ਪਾ ਦਈਏ। ਇਹ ਸੂਟ ਆਪਣੇ ਕੈਨੇਡਾ ਵਾਲੀ ਭੈਣ ਨੇ ਰੈਡੀ ਕਰਾਏ ਆ, ਬਾਹਰ ਜਾ ਰਹੇ ਆ। ਤੇ ਬਾਹਰਲੀਆਂ ਭੈਣਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਵੀ ਸਾਡੇ ਤੋਂ ਇੱਦਾਂ ਦੇ ਸੋਹਣੇ ਸੋਹਣੇ ਹੈਵੀ ਲੁੱਕ ਦੇ ਸੂਟ ਆ ਜਿਹੜੇ ਤਿਆਰ ਕਰਵਾ ਸਕਦੇ ਹੋ। ਦਿੱਤੇ ਗਏ WhatsApp number 'ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਬਿਲਕੁਲ ਵਾਜਬ ਰੇਟ 'ਤੇ ਤੁਹਾਨੂੰ ਇੱਦਾਂ ਦੇ ਸੋਹਣੇ ਸੋਹਣੇ ਸੂਟ ਆ ਜਿਹੜੇ ਰੈਡੀ ਕਰਕੇ ਦੇਵਾਂਗੇ ਜੀ। ਘਰ ਬੈਠੇ ਤੁਹਾਡੇ ਤੱਕ ਸੂਟ ਆ ਜਿਹੜੇ ਪਹੁੰਚਾਵਾਂਗੇ। ਹਾਂਜੀ, ਵੀਡੀਓ ਦਾ ਅਗਲਾ ਸੂਟ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਵੀ ਰੈਡੀ ਹੋਇਆ। ਤੇ ਜੇ ਆਪਾਂ ਫੈਬਰਿਕ ਦੀ ਗੱਲ ਕਰੀਏ ਤੇ ਫੈਬਰਿਕ 80 ਗ੍ਰਾਮ ਵਾਲੀ ਕਰੇਪ ਰਹੇਗਾ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਬਿਲਕੁਲ ਹੀ ਇਸ ਤਰ੍ਹਾਂ ਜਿਹੜਾ ਕਲਰ ਹੈ ਤੁਹਾਨੂੰ ਸੇਮ ਹੀ ਦਿਖਾਈ ਦੇ ਰਿਹਾ, ਡਵ ਸ਼ੇਡ ਜਿਹਾ, ਬਹੁਤ ਹੀ ਜ਼ਿਆਦਾ ਸੋਹਣਾ, ਤੇ ਆਪਾਂ ਵਿੱਚ ਮਾਊਸ ਜਿਹਾ ਕਲਰ ਵੀ ਕਹਿ ਸਕਦੇ ਹਾਂ।
ਥੋੜਾ ਮਿਕਸ ਜਿਹਾ ਇਸ ਤਰ੍ਹਾਂ ਇਹਦਾ ਜਿਹੜਾ ਹੈਗਾ ਕਲੀਆਂ ਜਾਂਦੀਆਂ, ਨਾਲ ਪੂਰਾ ਚੌਕਾਂ ਦਾ ਕੰਮ ਹੋਇਆ ਜੀ, ਹੈਵੀ ਲੁੱਕ ਦਾ ਪੈਚ ਵਰਕ ਦਿੱਤਾ, ਸਾਰਾ ਕੰਮ ਹੈਂਡ ਦਾ ਰਹੇਗਾ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕੰਮ ਹੋਇਆ, ਨੀਟ ਐਂਡ ਕਲੀਨ। ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ ਫਿਨਿਸ਼ਿੰਗ ਕੰਮ ਦੀ। ਸੇਮ ਇਸ ਤਰ੍ਹਾਂ ਪੈਚ ਲੱਗ ਕੇ ਇਹ ਕੰਮ ਬਾਜੂ ਤੇ ਆਏਗਾ ਤੇ ਇਸੇ ਤਰ੍ਹਾਂ ਦਾ ਹੀ ਕੰਮ ਆਏਗਾ ਪਲਾਜੋ ਤੇ। ਪੈਂਟ ਪਲਾਜੋ ਰੈਡੀ ਕਰਾਉਣਾ ਇਹ ਵੀ ਆਪਾਂ ਇਸ ਤਰ੍ਹਾਂ, ਇਹ ਚਾਰ ਥਾਈਂ ਪੈਂਟ ਪਲਾਜ਼ੋ ਦਾ ਕੰਮ ਹੈ ਜਿਹੜਾ ਹੋ ਜਾਂਦਾ। ਇਹ ਸਾਰਾ ਕੰਮ ਆਏਗਾ ਬਾਜੂ ਤੇ। ਵਲਾਂ ਨੂੰ ਥੋੜਾ ਜਿਹਾ ਤੁਸੀਂ ਇਗਨੋਰ ਕਰਿਓ ਭੈਣੋ, ਤੇ ਪ੍ਰੈਸ ਮਾਰਨ ਵਾਲਾ ਸੂਟ ਅਸੀਂ ਸਟਿਚ ਹੋਣਾ ਭੇਜਣਾ ਸੀ। ਇਸ ਤਰ੍ਹਾਂ ਤੁਸੀਂ ਵੀ ਦਿੱਤੇ ਗਏ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਹ ਵੀ ਬਾਹਰਲੀ ਭੈਣ ਦਾ ਸਾਡੀ ਦਾ, ਬਾਹਰਲੀਆਂ ਭੈਣਾਂ ਵੀ ਸਾਡੇ ਤੋਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਆ ਜਿਹੜੇ ਰੈਡੀ ਕਰਵਾ ਸਕਦੀਆਂ। ਸਾਰਾ ਡਿਟੇਲ ਦੇ ਵਿੱਚ ਸਾਡੇ ਤੋਂ ਪੁੱਛ ਕੇ ਫਿਰ ਤੁਸੀਂ ਸਾਨੂੰ ਆਰਡਰ ਹੈ ਜਿਹੜਾ ਕਰ ਸਕਦੇ। ਹਾਂਜੀ, ਇਹ ਸੂਟ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਰੋਕੇਟ ਦਾ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ ਤੇ ਕਲਰ ਪ੍ਰਿੰਟਿੰਗ ਵੀ ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੇ ਇਸ ਤਰ੍ਹਾਂ ਇਹਨੂੰ ਅਸੀਂ ਮੋਤੀਆਂ ਵਾਲੀ ਲੇਸ ਦੇ ਨਾਲ ਕਲੀਆਂ ਦਿੱਤੀਆਂ। ਇਸੇ ਤਰ੍ਹਾਂ ਹੀ ਬਾਜੂ ਤੇ ਤੇ ਨਾਲ ਗਲੇ ਤੇ ਹੀ ਲੇਸ ਦਿੱਤੀ ਹੈ। ਤੇ ਜਿਹੜੀ ਬਾਟਮ ਹੈਗੀ ਹੈ, ਬਾਟਮ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਮੋਤੀਆਂ ਵਾਲਾ ਤੇ ਸਿੱਪੀ ਵਰਕ ਹੋਇਆ, ਬਾਟਮ ਤੇ ਵਰਕ ਹੈ। ਇਹੀ ਮੋਤੀਆਂ ਵਾਲੀ ਇਸੇ ਕਰਕੇ ਜਿਹੜੀ ਲੇਸ ਹੈ ਅਸੀਂ ਸ਼ਰਟ ਤੇ ਯੂਜ਼ ਕੀਤੀ ਹੈ, ਸ਼ਰਟ ਤੇ ਵਰਕ ਨਹੀਂ ਕਰਵਾਇਆ ਕਸਟਮਰ ਨੇ। ਇਹ ਹੈਂਡ ਦਾ ਹੀ ਕੰਮ ਰਹੂਗਾ ਜੀ। ਤੇ ਦੁਪੱਟਾ ਅਸੀਂ ਸੇਮ ਇਸੇ ਤਰ੍ਹਾਂ ਦਾ ਟਿਸ਼ੂ ਸਿਮਰ ਦੇ ਵਿੱਚ ਸਲਵਾਰ ਵਾਲੇ ਨਾਲ ਸਟੱਫ ਦਾ ਇਸ ਤਰ੍ਹਾਂ ਰੈਡੀ ਕੀਤਾ। ਚਾਰੇ ਪਾਸੇ ਮੋਤੀਆਂ ਵਾਲੀ ਇਹ ਵਾਲੀ ਸ਼ਰਟ ਤੇ ਵੀ ਇਹੀ ਲੇਸ ਦਿੱਤੀ ਹੈ, ਦੁਪੱਟੇ ਤੇ ਵੀ ਇਹੀ ਦਿੱਤੀ ਹੈ। ਸੈਂਟਰ 'ਚ ਇਸ ਤਰ੍ਹਾਂ ਕਲੀਆਂ ਦਿੱਤੀਆਂ ਦੁਪੱਟੇ ਦੇ। ਦੁਪੱਟਾ ਜਿਹੜਾ ਬਣ ਕੇ ਬਹੁਤ ਹੀ ਜ਼ਿਆਦਾ ਸੋਹਣਾ ਰੈਡੀ ਹੋਇਆ। ਸੂਟ ਦੀ ਲੁੱਕ ਹੈ ਜਿਹੜੀ ਵੀਅਰ ਕੀਤੇ ਦੀ ਬਹੁਤ ਜ਼ਿਆਦਾ ਸੋਹਣੀ ਇਸ ਤਰ੍ਹਾਂ ਆਉਣੀ। ਤੁਸੀਂ ਵੀ ਇਸ ਤਰ੍ਹਾਂ ਦੇ ਲਾਈਟ ਕੰਮ ਵਾਲਾ ਜਿਹੜਾ ਸੂਟ ਹੈ ਉਹ ਜਿਵੇਂ ਓਨਲੀ ਇਹਨਾਂ ਨੇ ਬਾਟਮ ਰੈਡੀ ਕਰਵਾਈ ਹੈ ਤੇ ਦੁਪੱਟਾ ਇਸ ਤਰ੍ਹਾਂ ਰੈਡੀ ਕਰਵਾਇਆ, ਤੁਸੀਂ ਵੀ ਕਰਵਾ ਸਕਦੇ ਹੋ ਜੀ ਆਪਦੇ ਬਜਟ ਦੇ ਅਕੋਰਡਿੰਗ, ਜਾਂ ਸਾਨੂੰ ਦੱਸ ਸਕਦੇ ਹੋ ਵੀ ਅਸੀਂ ਇੰਨੇ ਕੁ ਜਿਹੜੇ ਹੈਗੇ ਰੁਪਏ ਆ ਸੂਟ ਤੇ ਲਾਉਣੇ ਆ, ਉਸ ਤਰ੍ਹਾਂ ਦਾ ਸੂਟ ਵੀ ਅਸੀਂ ਤੁਹਾਨੂੰ ਰੈਡੀ ਕਰਵਾ ਦਿੰਦੇ। ਬਾਕੀ ਹੁਣ ਤੱਕ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।